ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਨਹੀਂ ਪਾਉਂਦਾ ਮੈਂ ਤਾਂ ਟੂਰ ਬਣਾ ਕੇ ਰੱਖ
ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਆਪਾਂ ਕਰਮੇ ਮਿਸਤਰੀ ਕੋ। ਲਗਭਗ ਆਪਣਾ ਤੀਆ ਚੌਥਾ ਟਰਾਲਾ ਤਿਆਰ ਹੋਣ ਲੱਗੇ ਤੇ ਆਇਆ ਨਵੇਂ ਬੱਬੀ ਤੈਨੂੰ ਪਤਾ ਬਹੁਤ ਪੈਸੇ ਲੱਗਦੇ ਆ।
ਹਾਂ ਹਰਦੀਪ
ਜਿਹਦਾ ਜਿਹਦਾ ਪੁਰਾਣੇ ਨਾਲ ਸਰਦਾ ਉਹਨੂੰ ਸਾਰ ਲੈਣਾ ਚਾਹੀਦਾ। ਇਹ ਵੀ ਪਹਿਲਾਂ ਨਵੇਂ ਨੂੰ ਫਿਰੀ ਗਿਆ ਹਰਦੀਪ ਵੀ। ਟਰਾਲਾ ਇਹ ਨਵਿਆਂ ਵਰਗਾ ਬਣ ਜਾਣਾ। ਤੇ ਆ- ਇਹਨੂੰ
ਪਤਾ ਕਿਆ ਚੱਕਰ ਆ? ਇਹਨੂੰ ਮੈਂ ਕਿਹਾ ਮੈਂ ਕਿਹਾ ਟਰਾਲਾ ਹੁਣ ਆਪਾਂ ਨੇ ਗਾਹਾਂ ਬਣਾ ਲੂੰਗੇ ਹੁਣ ਤਾਂ ਬਣਨਾ ਵੀ ਨਹੀਂ ਹਨਾ।
ਹਾਂ ਤੇ ਇਹ ਟਰਾਲਾ ਆਪਾਂ ਨੇ ਇਹ 'ਚ ਫ- ਫਰਸ਼ ਵੀ ਲਾ ਦੇਣਾ ਤੇ ਇਹਦਾ ਬੈੱਡ ਉੱਚਾ ਕਰਨਾ।
ਹੂੰ।
ਠੀਕ ਆ ਇਹਦਾ ਫਰਸ਼ ਵਿੱਚ ਤੇ ਕੱਢਦਾ ਦੇਖ ਲੈ ਕ- ਫਰਸ਼ ਜਿਹੜਾ ਕੱਢਿਆ ਵਿੱਚ ਤੇ ਉਹਦੀ ਸਫਾਈ ਸਫੂਈ ਚ ਦਿਖਾ ਦੇ ਮਾੜੀ ਜੀ ਕਿੰਨੀ ਸਫਾਈ ਨਾਲ ਮਤਲਬ ਕੱਢਿਆ ਇਹ।
ਹੂੰ। ਹੂੰ।
ਬਾਕੀ ਜਦ ਫਰਸ਼ ਇਹਦੇ ਪਰ ਲੱਗ ਗਿਆ ਆਪਾਂ ਉਹ ਵੀ ਦਿਖਾਉਂਗੇ ਇਹਨਾਂ ਨੂੰ ਠੀਕ ਆ
ਇਹ ਫਰਸ਼ ਵੀ ਆਪਣੇ ਮੋਟਾ ਲਵਾਤਾ ਹੁਣ ਪੰਜ ਐਮਐਮ ਦਾ ਲਵਾਤਾ।
ਹੂੰ।
5 mm ਦਾ ਫਰਸ਼ ਲੱਗਣਾ ਇਹਨੂੰ
ਟਰਾਲਾ ਤਾਂ ਠੀਕ ਦਾ ਬਸ।
ਟਰਾਲਾ ਬਹੁਤ ਪੁਰਾਣਾ ਇਹ ਟਰਾਲੇ ਦਾ ਕੋਈ ਉਹ ਨਹੀਂ ਗਾ ਟਰਾਲਾ ਬਹੁਤ ਪੁਰਾਣਾ ਇਹ ਪਰ ਜਦ ਇਹਦੀ ਕੰਮ ਹੋ ਗਿਆ ਸਾਰਾ ਇਹ ਨਵਿਆਂ ਵਰਗਾ ਬਣ ਜਾਣਾ ਆਪਾਂ ਨੇ ਪੇਂਟ ਪੂੰਟ ਵੀ ਕਰਾਉਣਾ ਇਹਨੂੰ
ਟਾਇਰ ਵੀ ਠੀਕ ਆ। ਹੂੰ। ਜਾਲੀ ਲਵਾਉਣੀ ਆ ਹਰਦੀਪ ਕਹਿੰਦਾ।
ਹਾਂ ਜਾਲੀ ਵੀ ਲਵਾਉਣੀ ਆ ਤੇ ਉਹ ਕਰਨਾ ਬੈੱਡ ਵੀ ਬੜਾ ਕਰਾ ਦੇਣਾ ਇਹਦਾ ਪਹਿਲਾਂ ਇਹਨੂੰ ਵੀ ਬੜਾ ਕਰਨ ਦੀ ਸਲਾਹ ਤੀ ਫਿਰ ਇਹ ਕਹਿੰਦਾ ਵੀ ਗਾਹਾਂ ਟਰਾਲਾ ਦਾ ਲੈਣਾ ਹੀ ਆ ਹੋਰ ਹਾਂ ਤੇ ਇਹਦੇ ਇੱਕ ਇਹ ਹੋ ਜੂਗਾ ਇਹਦੇ ਕੋਲ ਦੋ ਟਰਾਲਿਆਂ ਨਾਲ ਦੋ ਟਰਾਲਿਆਂ ਨਾਲ ਸਰਨਾ ਇਹ
ਹੂੰ। ਟਰਾਲਾ ਨਵਾਂ ਦਵਾ ਲੈਣਾ ਇਹਨੂੰ। ਇੱਕ ਇਹ ਹੋ ਜਾਊਗਾ ਦੋ ਨਾਲ ਸਰਨਾ ਇੱਕ ਨਾਲ ਦਾ ਸਰਨਾ ਨਹੀਂ ਇਹਦਾ ਹਨਾ।
ਸਤਿ ਸ਼੍ਰੀ ਅਕਾਲ ਜੀ
ਵੀ
ਹਾਂ ਟਰਾਲੇ ਦੋ ਨਾ ਫਿਰ ਦੋ ਦੇ ਦੋ ਰਹਿਣੇ ਇੱਕ ਨੇ ਇੱਕ ਰਹਿਣਾ।
ਹਾਂ ਇਹਦਾ ਇਹਦਾ ਜਿਹੜਾ ਫਰਸ਼ ਤਾਂ ਉਹ ਗਲਿਆ ਹੋਇਆ ਤਾਂ ਬਹੁਤ ਹਾਂ ਇਹਦਾ ਫਰਸ਼ ਊਂ ਵੀ ਲਵਾਉਣਾ ਹੀ ਪੈਣਾ ਤਾ।
ਹਾਂ। ਬਹੁਤ ਜ਼ਿਆਦਾ ਤਾਂ।
ਜੇ ਇਹਨੂੰ ਸੇਲ ਵੀ ਤੂੰ ਕਰਦਾ ਤਾਂ ਇਹਨੇ ਕੁਛ ਰੁਪਈਏ ਨਹੀਂ ਦੇ ਬਟਾਉਣੇ ਜੇ ਇਹਨੂੰ ਹੁਣ 5 ਸਾਲ 10 ਸਾਲ ਚਲਾ ਕੇ ਵੀ ਤੂੰ ਸੇਲ ਕਰੂੰਗਾ ਤਾਂ ਵੀ ਇਹਨੇ ਆਪਣਾ ਮੁੱਲ ਮੋੜ ਜਾਣਾ ਫਰਸ਼ ਦਾ
ਹੂੰ। ਹੂੰ।
ਯਾਰ ਇਹ ਕਿਤੇ ਅੱਜ ਦਾ ਹੀ ਆ ਸਾਡੀ ਸੋਝੀ ਤੇ ਪਹਿਲਾਂ ਦਾ ਇਹ
ਮਿੰਦਰ ਆਪਣੇ ਕੋ ਕਿਹੜੇ ਸੰਨ ਚ ਹੁੰਦਾ ਤਾ ਇਹ?
ਹਾਂ ਫਰਸ਼ ਤਾਂ ਇਹਦਾ ਆਪੇ ਗਲਣਾ ਤਾਂ
ਯਾਰ ਮੇਰੇ ਜਨਮ ਤੇ ਪਹਿਲਾਂ ਦਾ ਲਿਆ ਵਾ ਇਹ ਇਹ ਸਿੰਗਲ ਟਾਇਰੀ ਟਰਾਲੀ ਲਈ ਸੀ ਹਾਂ ਫੇਰ ਜਦ ਬੁੱਢੇ ਵਾਲੇ ਦੇ ਗੰਨੇ ਦੇ ਗੇੜੇ ਗੂੜੇ ਲਾਉਂਦੇ ਡੈਡੀ ਉਹਨੇ ਹੀ ਫੇਰ ਅਹ, ਤਿਲਕਣ ਦਾ ਜਿਵੇਂ ਟਰਾਲੀ ਪਾਟਣ ਦਾ ਚੱਕਰ ਦਾ ਫੇਰ ਇਹਨੂੰ ਡਬਲ ਟਾਇਰ ਕਰਾਤਾ ਤਾ।
ਹਾਂ ਆਪਣੇ ਕੋ ਹੁੰਦੀ ਸੀ ਪਹਿਲਾਂ ਇਹ।
ਫੇਰ ਆਪਾਂ ਨੇ ਇਹ ਆਪਾਂ ਨੇ ਵੇਚਿਆ ਤਾਂ ਇਹ ਲਗਭਗ 2005 ਪੰਜ ਚ।
ਗਾਹਾਂ ਤੇ ਗਾਹਾਂ ਸੇਲ ਹੋ ਕੇ
ਹੂੰ।
2005 ਚ ਵੇਚਿਆ ਤਾਂ ਆਪਣੇ ਪਿੰਡ ਚਲੇ ਗਿਆ ਤਾਂ ਉਹ ਤੇ ਬਾਅਦ ਫੇਰ ਮੁੜ ਕੇ ਇਹਦੇ ਕੋਲ ਆਇਆ ਇਹ
ਹੂੰ।
ਬਾਕੀ
ਆਪਣੇ ਕੋਲ ਤਾਂ ਆਏ ਵੀ ਭੰਗ ਦੇ ਭਾਣੇ ਹੀ ਆ ਇਹ।
ਹਾਂ
ਹੂੰ।
ਬਾਕੀ ਹੁਣ ਤੁਹਾਨੂੰ ਕਰਮੇ ਮਿਸਤਰੀ ਨਾਲ ਮਿਲਾਉਂਦੇ ਆ
ਬਾਕੀ ਮਿਸਤਰੀਆਂ ਬੁਲਾਉਣੇ ਵੀ ਕਿਵੇਂ ਕੰਮ ਮਿਸਤਰੀ ਜੀ ਆਜੋ
ਮਿਸਤਰੀ ਆਇਓ।
ਹਾਂਜੀ ਹਾਂਜੀ ਆ ਗਏ ਆ ਗਏ
ਆਜੋ ਆਜੋ ਖਰਚਾ ਪਰਚਾ ਵੇਰਵਾ ਦੱਸਿਆ ਜਾਓ ਸਾਰਾ
ਸਾਰਾ ਦੱਸਿਆ ਜਾਊ ਵੀ ਕਿੰਨਾ ਕੁ ਪਿਆ
ਆ ਤਾਂ ਟੌਰ ਕੱਢੀ ਫਿਰਦਾ ਮਿਸਤਰੀ।
ਹਾਂਜੀ ਕੱਢੀ ਫਿਰਦਾ ਅੱਜ ਅੱਜ ਟਾਵਰ ਕੱਢੀ ਫਿਰਦਾ।
ਹਾਂ ਉਹ ਮੈਂ ਗਿਆ ਹੋਇਆ ਤਾ ਕਿਤੇ ਯਾਰ ਮੈਂ ਹੁਣੇ ਆਈ ਆ ਦੁਕਾਨ ਤੇ।
ਠੀਕ ਹੈ ਠੀਕ ਹੈ
ਮੁੰਡਾ ਲਾਇਆ ਹੋਇਆ ਫਰਸ਼ ਰਗੜਾਈ ਕਰਨ।
ਮਿਸਤਰੀ ਦੇ ਭਾਈ ਅੱਜ ਘਰ ਵਾਲੇ ਥੋੜੇ ਬਿਮਾਰ ਤੇ ਇਹ ਰੋਪੜ ਗਿਆ ਹੋਇਆ ਤਾ ਹੁਣੇ ਆਇਆ।
ਹਾਂ
ਤੇ ਮੁੰਡਾ ਰਗੜਾਈ ਸ਼ੁਰੂ ਕਰਨ ਲਾਤਾ ਤਾ।
ਠੀਕ ਹੈ।
ਟਾਂਕੇ ਟੂਕੇ ਸਾਰੇ ਐ ਰਗੜ ਤੇ।
ਹਾਂ
ਯਾਨੀ ਕਿ ਫਰਸ਼ ਸਾਰੇ ਪਾਸੇ ਤੋਂ ਬਰਾਬਰ ਬੈਠੂਗਾ।
ਹਾਂ
ਹੂੰ।
ਜਿਹੜੇ ਚੈਨਰ ਦਬੇ ਹੋਏ ਤੇ ਉਹ ਵੀ ਆਪਾਂ ਨੇ ਸਿੱਧੇ ਕਰਤੇ ਚੱਕ ਤੇ ਫਰਸ਼ ਲਾ ਰਹੇ ਇਹਨੂੰ 5 mm ਦਾ।
ਚੈਨਰ ਆਪਾਂ ਕੈ ਐਮਐਮ ਲਾ ਰਹੇ ਹਾਂ
ਇੱਕ ਮਿੰਟ ਖਰਚਾ ਦੱਸ ਦੇ ਵੀ ਦੇਖ ਜਿਹੜਾ ਲੋਹਾ ਆਉਣਾ ਹੈ, ਉਹ ਤਾਂ ਚੱਲ ਬਾਹਰ ਦੀ ਗੇਮ ਆ।
ਹਾਂ ਹਾਂ ਹਾਂ।
ਜਿਹੜਾ ਤੇਰੀ ਲੇਬਰ ਆ ਪੱਟ ਪਟਈਏ ਦੀ ਅਰ ਕੱਲੇ ਫਰਸ਼ ਦੀ ਪਹਿਲਾਂ ਪੁੱਛਣੀ ਆ ਸਾਰੀ ਅੱਡ ਅੱਡ ਕਰਾਂਗੇ ਆਪਾਂ।
ਇਹਨੂੰ ਫਰਸ਼ ਆ ਉਹ ਬੈੱਡ ਦਾ।
ਤੇ ਇਹ ਹੋਏਗੀ ਆ ਟਰਾਲੀ ਆਪਣੇ ਕੋਲ 12.5 6.5
ਹਾਂ।
ਠੀਕ।
ਠੀਕ ਆ ਇਹਦੀ ਲੇਬਰ ਲੈਣੀ ਆ ਆਪਾਂ ਨੇ 8000 ਰੁਪਈਆ
ਕੱਲਾ ਫਰਸ਼ ਪੱਟ ਕੇ ਨਵਾਂ ਲਾਉਣ ਦੀ।
ਲਾਉਣ ਦੀ ਹਾਂ।
ਠੀਕ ਆ ਉਹਦੇ ਬਾਅਦ ਜੇ ਬੰਦੇ ਦੀ ਮੰਨ ਕੇ ਚੱਲ ਸਾਈਡ ਸੂਟ ਵੀ ਗਲੀ ਵੀ ਹੋਵੇ।
ਠੀਕ ਆ। ਤੇ ਉਕਣੀ ਉਨੀ ਕੁ ਲੇਬਰ ਵੱਧ ਜਾਣੀ ਉਹਦੀ ਹੋਰ।
ਠੀਕ ਹੈ।
ਠੀਕ।
ਠੀਕ ਆ ਹੁਣ
ਜਿਹੜੀ ਆਪਾਂ ਕਰਮੇ ਵੀਰ ਦੂਈ ਹੁੱਕ ਲਾਉਨੇ ਆ ਮੱਛੀ ਹੁੱਕ ਉਹਦਾ ਕਿੰਨਾ ਕੁ ਖਰਚਾ ਆ ਜਾਂਦਾ?
ਉਹਦਾ ਵੀਰ ਆ ਜਾਂਦਾ 32000 ਦੇ ਲਗਭਗ ਖਰਚਾ ਆ ਜਾਂਦਾ ਨੀਵੀਂ ਹੁੱਕ ਦਾ ਕਿਉਂਕਿ ਇੱਕ ਤਾਂ ਜੋੜ ਪਰ ਤੇ ਗਾਡਰ ਇਕੱਠੇ
ਠੀਕ ਹੈ।
ਜੇ ਹੈਵੀ ਬਣਾਉਣੀ ਆ ਬਾਈ।
ਕਰਨੇ ਪੈਂਦੇ ਹੈ ਵੀ ਜੀ, ਜੇ ਮੰਨ ਕੇ ਚਲੋ ਉਹਦੇ ਗਾਡਰ ਪੱਟ ਕੇ ਗੋਲ ਕਰਨੇ ਪੈਂਦੇ ਆ
ਹਾਂ।
ਠੀਕ ਹੈ
ਠੀਕ ਹੈ।
ਬਲ ਪਰ ਤੇ। ਠੀਕ ਆ ਜੇ ਮੰਨ ਕੇ ਚਲੋ ਸਿੱਧੀ ਓ ਲਵਾਉਣੀ ਆ ਗਾਡਰਾਂ ਪਰ ਤੇ ਉੱਕਣੇ ਸਿੱਧੀ ਓ ਬਣਾ ਕੇ ਲਾ ਦੇਣੀ ਆ ਵੀ ਦੇਖਣ ਨੂੰ ਹੁੱਕ ਨੀਵੀਂ ਲੱਗੇ ਕੋਈ ਵਜਾ ਕਤਾ ਹੋਵੇ ਨਾ।
ਠੀਕ ਹੈ ਹਾਂ।
ਠੀਕ।
ਫੇਰ ਬਾਈ ਉਹਦੇ ਪਰ ਖਰਚਾ ਆਉਂਦਾ 15 ਜਾਂ 16000
ਠੀਕ ਹੈ
ਠੀਕ ਹੈ।
ਫੇਰ ਤਾਂ ਮੁੜ ਤੇ ਗਰਦਨ ਵੱਢ ਦੇਣੀ ਆ ਉੱਕਣੀ ਬਣੀ ਬਣਾਈ ਲਿਆ ਕੇ ਆਪਾਂ ਨੇ ਫਿੱਟ ਕਰ ਦੇਣੀ।
ਠੀਕ ਹੈ ਜਾਣੀ ਕਿ ਤੈਂ ਪਿੱਛੇ ਤੇ ਚੱਕਣੀ ਆ ਹੁੱਕ।
ਪਿੱਛੇ ਤੇ ਸਹੀ ਤਰੀਕੇ ਨਾਲ ਲੱਗਣੀ ਆ ਹੁੱਕ।
ਠੀਕ ਹੈ ਜਿਵੇਂ ਨਵੇਂ ਟਰਾਲਿਆਂ ਨੂੰ ਆਉਂਦੀ ਆ ਠੀਕ
ਜਿਵੇਂ ਨਵੇਂ ਨੂੰ ਹੁੰਦੀ ਆ ਕਿਉਂਕਿ ਇਹਦਾ ਜਿਹੜਾ ਕੋਈ ਵੀ ਟਰਾਲਾ ਹੋਊਗਾ ਉਹਦਾ ਜਿਹੜਾ ਬਲ ਹੋਊਗਾ ਮੂਹਰੇ 11 ਇੰਚ ਪਰ ਹੋਊਗਾ ਪਿੱਛੇ 66 ਪਰ ਹੋਊਗਾ।
ਹਾਂ ਠੀਕ ਹੈ।
ਜਿਹੜਾ ਪਿੱਛੇ 66 ਵਾਲਾ ਬਲ ਆ ਉਹ ਆਪਾਂ ਨੇ ਹੋਰ ਇਕੱਠਾ ਕਰ ਦੇਣਾ।
ਹੂੰ ਠੀਕ ਹੈ।
ਉਹ ਬਰਾਬਰ ਦੇ ਮੂਹਰੇ ਜਾ ਕੇ ਇਹ ਬਣ ਜਾਂਦੀ ਹੈ ਚਾਹੇ ਟਰਾਲਾ 2 ਫੁੱਟ ਮੂਹਰੇ ਨੂੰ ਵਧਾ ਲਾ 2 ਪਿੱਛੇ ਨੂੰ ਵਧਾ ਲਾ।
ਠੀਕ ਹੈ। ਅੱਛਾ ਨਾਰਮਲ ਐਵਰੇਜ ਕਿੰਨੇ ਕੁ ਦਿਨ ਚ ਟਰਾਲਾ ਕੱਢ ਦਿੰਦਾ?
ਇੰਨਾ ਕੰਮ ਕਰਕੇ।
ਜੇ ਨਵਾਂ ਬਣਾਈ ਜੇ ਇਹ
ਇਹੀ
ਆਹਾ ਆਹ ਜਿਵੇਂ
ਇਹ
ਰਿਪੇਅਰ ਨੂੰ।
ਆਪਾਂ ਤਾਂ ਰਿਪੇਅਰ ਵਾਲਾ ਹੈ।
ਰਿਪੇਅਰ ਵਾਲੀ ਰੱਖਣਾ ਆਪਾਂ ਨੇ ਤਾਂ।
ਹਾਂ
ਹੁਣ ਜੇਕਰ ਹੁਣ ਮੰਨ ਕੇ ਚੱਲੋ ਇਹਦਾ ਆਪਾਂ ਨੇ ਫਰਸ਼ ਵੀ ਲਾਉਣਾ ਬਾਕੀ ਮਾੜੀ ਮੋਟੀ ਸਾਈਡਾਂ ਪਰ ਜਿਹੜੀ ਗਲੀ ਹੋਈ ਆ ਉਹ ਵੀ ਆਪਾਂ ਸੈੱਟ ਕਰਨੀ ਆ।
ਹਾਂ। ਹਾਂ
ਇਹਦਾ ਬਿੱਡ ਵੀ ਆ ਬੜਾ।
ਬੈੱਡ ਵੀ ਉੱਚਾ ਹੋ ਜਾਣਾ। ਇਹਨੂੰ ਹਾਂ ਇਹ
ਬੈੱਡ ਉੱਚਾ ਹੋ ਜਾਣਾ ਫਿਰ ਜਾਲੀ ਦੇ ਵੀ ਹੁਣ ਅਹ, ਕਹਿੰਦਾ ਮੁੰਡਾ।
ਜਾਲੀ ਨੂੰ ਵੀ ਮੰਨ ਗਿਆ।
ਹਾਂ
ਹਾਂ।
ਨਾਲੇ ਦੇਖ ਲੈਂਦੇ ਆ ਫਿਰ ਆਪਾਂ।
ਮੰਨ ਕੇ ਚਲੋ ਹਫਤਾ ਜਾਂ 10 ਦਿਨ ਬਸ
ਠੀਕ ਹੈ।
ਠੀਕ ਹੈ ਕਿਉਂ ਯਾਰ ਪਤਾ ਕਿਆ ਚੱਕਰ ਆ ਹੁਣ ਇਹਦੇ 'ਤੇ ਪੈਸੇ ਲੱਗ ਲੈਣੇ ਆ ਖੁੱਲੇ ਇਹਨੂੰ ਵੇਚਣ ਦਾ ਕੋਈ ਫਾਇਦਾ ਨਹੀਂ।
10 ਦਿਨ ਦੇ ਵਿੱਚ ਵੀ ਤੁਹਾਨੂੰ ਮਿਲ ਜੂ ਸਕਦਾ ਹੂੰ ਕੋਈ ਫਾਇਦਾ ਨਹੀਂ ਹੈਗਾ।
ਕੰਮ
ਆਇਆ ਹੁਣ ਇਹ ਨਾਲ ਛੋਟੇ ਕੰਮ ਨੂੰ ਕੰਮ ਦੇਈ ਜਾਊਗਾ।
ਮੇਰੀ ਗੱਲ ਸੁਣ
ਹਾਂ
ਹਾਂ।
ਜੇ ਜਾਲੀ ਲਵਾਉਣੀ ਆ ਫਿਰ ਬੈੱਡ 3.5 ਨਾ ਕਰਵਾ ਫਿਰ 3 ਕਰਵਾ
ਉਹ ਫਿਰ ਆਇਆ ਮਾਲ ਪਵੇ ਵੀ ਸਾਢੇ ਤਿੰਨ।
ਹੁਣ ਦਾ ਤਾਂ ਸਾਰੀ ਏ।
ਹਾਂ, ਹੁਣ ਤਾਂ ਸਾਰੀ ਫਿਰ ਆ
ਹੁਣ ਤਾਂ ਇੱਕ ਆ।
ਟਰਾਲਾ
ਇਹ ਤਾਂ ਇੱਕ ਹੋਰ ਦੇਖੇਗਾ ਜਾ ਕੇ ਫਿਰ ਹੁਣ ਸਰਦਾ ਵੀ ਨਹੀਂ
ਤੇ ਜਾਲੀ 4 ਫੁੱਟ ਹੀ ਆਉਣੀ ਆ 3.5 ਚ ਜਾਲੀ ਨਹੀਂ ਨਾ ਆਉਂਦੀ ਫਿਰ
ਚੱਲ ਕੋਈ ਗੱਲ ਨਹੀਂ ਫਿਰ ਉਹ ਤੇ ਕਈ ਚੱਕ
ਕੱਢ ਕੇ ਪਾ ਦੇਂਗੇ।
ਰੇਸਟਿੰਗ ਚਲੇ ਜਾਂਦੀ ਆ ਫਿਰ ਬਾਹਰ
ਵੇਸਟੇਜ ਦਾ ਕੋਈ ਚੱਕਰ ਨਹੀਂ ਤੈਨੂੰ।
ਕੋਈ ਚੱਕਰ ਨਹੀਂ ਹੁਣ ਉਹਦੇ ਚ ਕਿਆ
ਹਾਂ।
ਚਲੋ ਕੋਈ ਨਹੀਂ ਜਾਲੀ ਵੀ ਲਾ ਦਿਆਂਗੇ ਕੋਈ ਨਹੀਂ ਤੇ ਮੰਨ ਕੇ ਚਲੋ 10 ਦਿਨ ਰੱਖ ਕੇ ਚਲੋ
ਚੱਕਰ ਹੈ ਜਾਲੀ ਜੂਲੀ ਲਾ ਦਾ
ਪ੍ਰਦੀਪ ਤੈਨੂੰ ਕਿੱਕਣਾ ਕੰਮ ਦੀ ਤਸੱਲੀ ਆ ਪੂਰੀ ਇਹਦੇ?
ਕੰਮ ਜੇ ਤਸੱਲੀ ਹੈ ਤਾਂ ਹੀ ਤਾਂ ਆਏ ਆ।
ਤਸੱਲੀ ਦਾ।
ਠੀਕ ਹੈ।
ਤਲ ਕੰਮ ਦੀ ਤਾਂ ਤਸੱਲੀ ਐਨ ਸਫਾਈ ਵੀ।
ਕੰਮ ਵਾਲੀ ਨਹੀਂ ਝੋਆ ਬਾਈ ਕ- ਕੰਮ ਵਾਲਾ ਕੋਈ ਲਾਂਭਾ ਨਹੀਂ ਇਹਦਾ
ਕੰਮ ਇਹ ਪਹਿਲੇ ਇਹ ਥੱਲੇ ਦੇ ਉੱਚਾ ਇਹ ਨਹੀਂ ਲਿਪੀ ਲੱਗਦੀ ਨੀ ਉੱਚਾ ਚਕਾਇਆ ਤਾਂ ਪਹਿਲਾਂ ਵੀ ਆ ਬਾਈ ਨੇ
ਬਾਕੀ ਆਪਣਾ ਇੱਕ ਟਰਾਲਾ ਹੋਰ ਕਰਨਾ ਆਹੀ ਕੁਛ।
ਕੋਈ ਕੋਈ ਗੱਲ ਕੋਈ ਗੱਲ
ਮੇਰਾ।
ਅੱਛਾ ਅਹ, ਆਪਣੇ ਵੀ ਮਾੜਾ ਜਿਹਾ ਅਹ, ਦੋ ਕੁ ਕੰਮਾਂ ਵੱਲ ਧਿਆਨ ਦੇ ਦੇ ਹੱਥੇ ਬੰਨ ਲੈਣਾ ਮੈਂ ਇੱਕ ਤਾਂ ਹੁੱਕ ਲਾਉਣੀ ਇਹਦੇ ਟਰੈਕਟਰ
ਹਾਂ ਹਾਂ ਦੱਸੋ ਦੱਸੋ
ਇੱਕ ਤਾਂ ਮੇਰੀ ਹੁੱਕ ਆ।
ਦੀ
ਹੁੱਕ ਤੇ ਜੀ ਪੇਂਟਿੰਗ 'ਚ ਪਈ ਆ ਹਜੇ
ਹਾਂ ਇਹਦੇ ਬਾਅਦ ਸੁਣ ਲਾ
ਕਾਤੇ
ਹਾਂ
ਇਹਦੇ ਬਾਅਦ ਹੁੱਕ ਲਾ ਦੇ
ਪੈਂਡਿੰਗ ਚ ਕਾਤੇ ਆ?
ਪੇਂਟਿੰਗ 'ਚ ਹੁੱਕ ਆਇਆ ਪਈ ਆ ਤੇ ਪਹਿਲਾਂ ਟਰਾਲੇ ਦੋ ਖੜੇ ਆ ਜਿਨ੍ਹਾਂ ਦੇ ਬੈੱਡ ਉੱਚੇ ਕਰਨੇ ਆ
ਠੀਕ ਠੀਕ ਹੈ।
ਅੱਛਾ
ਠੀਕ ਆ ਜਿਹੜੀ ਤੇਰੀ ਹੁੱਕ ਟਰੈਕਟਰ ਦੀ ਬਣਨੀ ਆ
ਸੀਜ਼ਨ ਆਉਂਦਾ ਮੂਰੇ।
ਮੇਰੀ ਜੀਰੀ ਵੱਢਣ ਦੇ ਪਹਿਲਾਂ ਹੁੱਕ ਬਣਨੀ ਚਾਹੀਦੀ ਹੈ ਬਸ।
ਬਣ ਜੂਗੀ ਬਣ ਜੂਗੀ ਤੇ ਜਿਹੜੇ ਆ ਉਹ ਲਾਉਣੇ ਆ ਚੁੱਲ੍ਹਾ ਬਣਾਉਣਾ ਉਹ ਡੇਢ ਇੰਚੀ ਪਲੇਟ 'ਚੋਂ ਬਣਨਾ ਉਹ ਕੋਈ ਜ਼ਿਆਦਾ ਪਲੇਟ ਆ ਗਈ
ਹਾਂ ਠੀਕ ਹੈ ਪਲੇਟ ਆ ਗਈ ਬਸ ਠੀਕ ਆ।
ਠੀਕ ਹੈ।
ਪਲੇਟ ਦੀ ਕੋਈ ਦਿੱਕਤ ਨਹੀਂ ਹੈਗੀ ਡੇਢ ਇੰਚੀ ਮੋਟੇ ਚੁੱਲ੍ਹਾ ਬਣੂਗਾ ਤੇ ਹੁੱਕ ਬਣਾ ਕੇ ਦੇਵਾਂਗੇ ਤੈਨੂੰ 4 ਇੰਚੀ ਜਾਂ ਅਹ, ਸਵਾ ਚਾਰ।
ਆਪਣੇ ਵਾਲੇ ਬਾਅਦ ਕੋਈ ਕਾਪੀ ਕਰਨਾ ਹੈ ਆਪਣੇ ਟਰਾਲਾ ਪੈਂਦਾ ਕਰਨਾ ਇਹਦੇ ਲੈਟਰ ਮਗਰ।
ਹਾਂ ਬਾ ਉਹੀ ਜੱਸੂ ਵਾਲੇ ਗਏ ਦੇ ਉੱਕਣੇ ਹੀ ਆ ਸਾਈਜ਼ ਦੀ ਚੀਜ਼ ਬੜਾ ਉਹਦੇ ਨਾਲ ਤੇ।
ਨਹੀਂ ਬੜਾ ਉਹਦੇ ਨਾਲੋਂ। ਹਾਂ ਆਪਣੇ ਆ ਜਾਣਾ ਇਹ ਲਗਭਗ ਅੰਦਰ ਅੰਦਰ ਮੂਰੇ ਨੂੰ ਆਪਣਾ ਚੁੱਲ੍ਹਾ ਤਿਆਰ ਹੋਣਾ 8 ਇੰਚ।
ਬਾ ਕੋਈ ਗੱਲ ਨਹੀਂ ਆਪਾਂ 8 ਅੱਠ ਅੱਠ ਬਾਈ ਅੱਠ ਪੰਜ ਦਾ ਚੁੱਲ੍ਹਾ ਤਿਆਰ ਹੋਣਾ ਉਹ, ਠੀਕ ਨੀ?
ਉੱਪਰ ਨੂੰ ਹੈਗਾ 5 ਹਾਂ।
ਬਾਕੀ ਸਾਈਜ਼ ਮੇਰੇ ਕੋਲ ਹੈਗੇ ਆ ਜਿੱਕਣਾ ਦਾ ਵੀ ਚੁੱਲ੍ਹਾ ਤਿਆਰ ਕਰਾਉਣਾ ਤੁਸੀਂ, ਆਪਾਂ ਓਪਨ ਦਾ ਕਰ ਦਾਂਗੇ।
8 ਵਜੇ 8 ਦੀ ਪਲੇਟ ਲੱਗੀ ਹੋਈ ਆ ਆਪਣੇ ਨੂੰ।
ਹਾਂ, ਡੇਢ ਇੰਚੀ ਪਲੇਟ।
ਇਹਦਾ ਵੀਰ ਕੱਲ੍ਹ ਨੂੰ ਆ ਜਾਊਗਾ ਫਰਸ਼?
ਕੱਲ੍ਹ ਨੂੰ 2 ਵਜੇ ਫਰਸ਼ ਆ ਜਾਊਗਾ ਆਪਣੇ।
ਠੀਕ ਹੈ।
ਠੀਕ ਹੈ।
ਇਹਨੂੰ ਫੇਰ ਆਪਾਂ ਫਰਸ਼ ਫੁਰਸ਼ ਲੱਗੇ ਦੇ ਬਾਅਦ ਇਹਦੀ ਪੂਰਾ ਤਿਆਰ ਹੋਏ ਤੇ ਬਾਅਦ ਹੁਣ ਵੀਡੀਓ ਬਣਾਏਂਗੇ।
ਹਾਂ, ਜਦ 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 ਪੂਰਾ ਤਿਆਰ ਹੋ ਗਿਆ ਨਾ, ਜਾਲੀ ਜੂਲੀ ਲਾਤੀ, ਇਹਦੀ ਫੇਰ ਵੀਡੀਓ ਬਣਾਇਓ।
ਫੇਰ ਵੀਡੀਓ ਬਣਾਏਂਗੇ ਇਹਦੀ।
ਅੱਛਾ ਮੈਂ ਇੱਕ ਚੀ- ਇੱਕ ਚੀਜ਼ ਹੋਰ ਸੁਣੀ ਆ ਆਪਾਂ ਨੂੰ ਵੀ
ਅੱਜ ਇਹ ਆਪਾਂ ਨੇ ਸਾਰਾ ਦਿਖਾ ਦੇਣਾ ਵੀ ਅੱਜ ਦੀ ਕੰਡੀਸ਼ਨ ਇਹਦੀ।
ਹੂੰ
ਬੰਦੇ ਨੇ ਕਮੈਂਟ ਕਰਿਆ ਪੁੱਛਿਆ ਵੀ ਜਿਹੜਾ ਸ਼ਿਪ ਵਾਲਾ ਫਰਸ਼ ਆਉਂਦਾ ਹੈ, ਠੀਕ ਆ ਵੀ ਉਹ ਉਹਦਾ ਖਰਚਾ ਕਿਵੇਂ ਆ ਵੀ ਕਿੰਨਾ ਆਊਗਾ?
ਹੂੰ।
ਅੱਛਾ ਤੇਰੇ ਹਿਸਾਬ ਨਾਲ ਉਧਰ ਨੂੰ ਜਾਣ ਦਾ ਫਾਇਦਾ ਹੈਗਾ?
ਵੀਰ ਪਹਿਲੀ ਗੱਲ ਤਾਂ ਇਹ ਆ, ਤੁਹਾਨੂੰ ਪੂਰੇ ਸਾਈਜ਼ ਉੱਥੇ ਮਿਲਣਾ ਨਹੀਂ, ਠੀਕ ਆ?
ਠੀਕ ਹੈ।
ਤੁਹਾਨੂੰ 5 ਰੁਪਏ ਸਸਤਾ ਜ਼ਰੂਰ ਮਿਲ ਜਾਊਗਾ।
ਹਾਂ।
ਗੋਬਿੰਦਗੜ੍ਹ ਤੇ ਜਾ ਕੇ ਲਿਆਉਣਾ ਪੈਣਾ, ਵਿੱਚ ਉਹਦੇ ਖੱਡੇ ਹੁੰਦੇ ਆ, ਗੋਲ ਜਾਂ ਚੌਰਸ ਕੱਢੇ ਹੋਏ, ਉਹ ਬੰਦ ਕਰਨੇ ਪੈਣੇ ਆ।
ਉਹ ਬੰਦ ਕਰਨੇ ਪੈਣੇ ਆ।
ਉਹ ਤੇ ਬਾਅਦ ਉਹਦੀ ਲੇਬਰ ਵੱਧ ਜਾਣੀ ਆ ਜ਼ਿਆਦਾ।
ਠੀਕ ਠੀਕ ਹੈ
ਇੱਕ ਤਾਂ ਜਿੱਥੇ ਟਾਂਕੇ ਲਾਉਣੇ ਉੱਥੇ ਗ੍ਰਾਈਂਡਰ ਮਾਰਨਾ ਪੈਣਾ, ਮਸਾਲਾ ਪੱਟਣਾ ਪੈਣਾ ਉਹਦਾ, ਠੀਕ ਆ?
ਠੀਕ ਹੈ ਠੀਕ ਹੈ।
ਨੰਬਰ 2 ਇਹਦੇ ਟਾਂਕੇ ਦੋਏ ਪਾਸੇ ਲੱਗਣਾ ਨਹੀਂ, ਇੱਕੋ ਪਾਸੇ ਟਾਂਕਾ ਲੱਗਣਾ। ਜੇ ਮੰਨ ਕੇ ਚਲੋ ਆਪਾਂ ਨੂੰ 5-6 ਰੁਪਏ ਸਸਤਾ ਮਿਲਦਾ ਵੀ ਆ, ਉਨਾ ਹੀ ਆਪਾਂ ਨੂੰ ਬੜਾ ਦੇ ਤਾਂ ਆਪਣੀ ਵੇਸਟਿੰਗ ਚੱਲੇ ਨਹੀਂ, ਉਹ ਕਿਸੇ ਕੰਮ ਨਹੀਂ ਆਉਣਾ।
ਹਾਂ। ਠੀਕ ਹੈ ਜਾਣੀ ਕਿ ਟਾਟਾ ਦੀ ਨਵੀਂ ਚਾਦਰ ਲਵਾਉਣ 'ਚ ਫਾਇਦਾ ਯਾਰ।
ਨਵੀਂ ਚਾਦਰ ਲਵਾਉਣ 'ਚ ਫਾਇਦਾ।
ਠੀਕ ਹੈ।
ਹੁਣ ਤੁਹਾਡੇ ਸਾਹਮਣੇ ਕੱਲ੍ਹ ਨੂੰ ਚਾਦਰ ਆ ਜਾਣੀ ਆ, ਦੇਖ ਲਓ ਕਿਹੜੇ ਹਿਸਾਬ ਨਾਲ ਚਾਦਰ ਹੋਊਗੀ। ਜਿਹੜੀ ਤੁਹਾਨੂੰ 5 mm ਕਹੇ ਤੀ, 5 mm ਹੋਊਗੀ। ਇਹਨੂੰ ਚਾਰ ਲੱਗੀ ਹੋਈ ਸੀ ਪਹਿਲਾਂ ਦੀ, ਗਲ ਗਈ ਤੁਹਾਡੀ, ਕਿੰਨੇ ਸਾਲ ਕੱਢ ਗਈ ਇਹ।
ਉਹ ਫਿਰ ਇਹ ਤਾਂ ਯਾਰ ਬਹੁਤ ਪੁਰਾਣਾ ਹੈ।
ਹੂੰ
ਹੂੰ।
ਇਹ ਤਾਂ ਬਹੁਤ ਪੁਰਾਣਾ।
ਬਹੁਤ ਸਮਾਂ ਹੋ ਲਿਆ ਇਹਨਾਂ ਨੂੰ ਕਿ ਨਹੀਂ।
ਹੂੰ।
ਹੁਣ ਆਪਣੇ ਆ ਦੋ ਤਿੰਨ ਨੰਬਰ ਆ ਇੱਕ ਟਰਾਲੀ ਨੂੰ ਜੈਕ ਲਾ ਦੇ ਪਹਿਲ ਦੇ ਆਧਾਰ ਪਰ।
ਜੈਕ ਲਾ ਦੇ ਕੋਈ ਗੱਲ
ਇੱਕ ਨੂੰ ਲਾ ਦੇ ਹਲੇ।
ਇੱਕ ਨੂੰ ਲਾ ਦੇ ਸਾਨੂੰ ਚਾਰ ਚੂਰ ਚ ਪਾਉਣ ਚ ਬਹੁਤ ਦਿੱਕਤ ਪੈਂਦੀ ਹੈ।
ਇਹ ਇਹ ਤਾਂ ਤੁਸੀਂ ਲੇਟ ਹੋ ਗਏ, ਆਪਾਂ ਤਾਂ ਤੁਹਾਨੂੰ ਪਹਿਲਾਂ ਕਿਹਾ ਤਾ ਵੀ ਲਵਾ ਲਓ ਭਾਈ।
ਤੇ ਅਸੀਂ ਵਿਹਲੇ ਨਹੀਂ ਤੇ ਸਾਡੀ ਜੀਰੀ ਲੇਟ ਲੱਗੀ ਆ।
ਤੇ ਐਂ ਕਰੋ, ਆਹ ਦੋ ਕੰਮ ਨਿਬੇੜ ਲਈਏ, ਉਹਦੇ ਬਾਅਦ ਤੁਹਾਡਾ ਇੱਕ ਹਫ਼ਤੇ ਟਰਾਲੀ ਦੇ ਦਾਂਗੇ ਜੈਕ ਲਾ ਕੇ। ਠੀਕ ਹੈ, ਠੀਕ ਹੈ।
ਕੋਈ ਗੱਲ ਨੀ। ਠੀਕ
ਸਿਮਰਨ ਇੱਕ ਵਾਰ ਟਰਾਲਾ ਦਿਖਾ ਦੇ ਸਾਰਾ।
ਕਿਉਂਕਿ ਆਇਆ ਆਪਣੇ ਕੋਲ ਕੰਮ
ਇੱਕ ਵਾਰ ਟਰਾਲਾ ਦਿਖਾ ਦੇ ਕੰਡੀਸ਼ਨ ਇਹਦੀਆਂ ਪਹਿਲੀਆਂ ਵੀਡੀਓ ਵੀ ਸਾਡੇ ਕੋਲ ਪਈਆਂ ਫਰਸ਼ ਵਗੈਰਾ ਦੀਆਂ ਕਿਵੇਂ ਉਹ ਵੀ ਨਾਲ ਪਾ ਦਾਂਗੇ ਆਪਾਂ।
ਜੇ ਜੇ ਜਿੱਕਣਾ ਹੁਣ ਟਰਾਲੇ ਨੂੰ ਜੈਕ ਲਾਉਣਾ ਜਾਂ ਫਿਰ ਕੰਮ ਕਰਨਾ, ਅਸੀਂ ਭਾਈ ਸਾਡਾ ਕੰਮ ਚਾਹੇ 5 ਦਿਨ ਚ ਨਿਬੜ ਜਾਵੇ, ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ।
ਠੀਕ ਆ।
ਚਲ ਠੀਕ ਆ।
ਟਾਈਮ ਪਹਿਲੇ
ਠੀਕ ਹੈ, ਕਈ ਵਾਰੀ ਲਾਈਟ ਭੱਜ ਜਾਂਦੀ ਹੈ, ਕਈ ਵਾਰੀ ਸਾਨੂੰ ਇਹ ਕੋਈ ਪ੍ਰੋਬਲਮ ਹੋ ਜਾਂਦੀ ਆ, ਇਹਦੇ ਕਰਕੇ ਕੱਲਾ ਬੰਦਾ ਨੱਠ ਭੱਜ ਹੁੰਦੀ ਆ,
ਚੱਲ 100 ਪਾਸੇ ਇਕੱਲਾ ਬੰਦਾ 100 ਪਾਸੇ ਭੱਜਣਾ ਪੈਂਦਾ।
ਜਾਣੀ ਤੇਰੇ ਟਾਈਮਿੰਗ ਨੂੰ ਤਾਂ ਮੈਂ ਮੰਨ ਗਿਆ ਵੀ ਜਿੱਦਣ ਦਾ ਜਿੱਦਣ ਤੂੰ ਜਿਹੜਾ ਟਰਾਲਾ ਕਹਿੰਦਾ ਵੀ ਖੜਾ ਦੇ ਉਦਣ ਹੀ ਟਰਾਲਾ ਖੜ ਜਾਂਦਾ।
ਉਦਣੇ ਖੜ ਜਾਂਦਾ। ਹਾਂ
ਜਿੱਦਣ ਤੂੰ ਕਹਿੰਦਾ ਵੀ ਇੰਨੇ ਤਰੀਕ ਨੂੰ ਤੁਹਾਡਾ ਟਰਾਲਾ ਰੈਡੀ ਕਰ ਦੇਣਾ ਉਦਣ ਓਨੀ ਤਰੀਕ ਨੂੰ ਟਰਾਲਾ ਤੇਰਾ ਰੈਡੀ ਹੋ ਜਾਣਾ।
ਹਾਂ ਆ ਹੁਣ ਤੀਆ ਟਰਾਲਾ ਆਇਆ, ਇੱਕ ਟਰਾਲਾ ਨਿਕਲ ਜਾਂਦਾ, ਜਦੇ ਦੂਆ ਆ ਕੇ ਖੜ ਜਾਂਦਾ, ਉਹ ਹਜੇ ਨਿਕਲਦਾ ਨਹੀਂ, ਦੂਆ ਖੜਾ ਹੁੰਦਾ, ਗੱਲ ਲੱਗਦੀ ਹੈ।
ਹਾਂ। ਹਾਂ। ਇਹ ਤੇ ਬਾਅਦ ਪਹਿਲਾਂ ਉਹਨਾਂ ਦਾ ਕੱਢਣਾ ਹੋਣਾ।
ਰੌ- ਰੌਣੀ ਵਾਲਿਆਂ ਦਾ, ਹਾਂ
ਰੌਣੀ ਵਾਲਿਆਂ ਦਾ।
ਰੌਣੀ ਵਾਲੇ ਇੱਕ ਤਾਂ ਚਲੇ ਗਿਆ ਹੋ ਗਏ ਵਿਚਾਲੇ ਤੇ।
ਉਹ ਤਾਂ ਕੱਢਤਾ।
ਹਾਂ ਉਹ ਦੂਆ ਜਾਣ ਆਉਣਾ ਇੱਕ ਹੋਰ ਕਿਹਾ ਇਹਨੇ।
ਹਾਂ।
ਇੱਕ ਹੋਰ ਆ ਰੌਣੀ ਵਾਲਿਆਂ ਦਾ, ਉਹ ਛੋਟੀ ਰੌਣੀ ਵਾਲਿਆਂ ਦਾ ਤਾਂ
ਅੱਛਾ।
ਹਾਂ।
ਉਹ ਟਰਾਲਾ ਹੁਣ ਇਹ ਤੇ ਬਾਅਦ ਕਰਾਂਗੇ।
ਹੂੰ।
ਠੀਕ ਹੈ।
ਉਹ ਤਾਂ ਨਹੀਂ ਬੁਲਾਇਆ, ਉਹ ਕਹਿੰਦੇ ਬਿੱਡ ਉੱਚਾ ਕਰਨ ਨੂੰ ਕਿਆ ਪਤਾ ਬਾਅਦ ਚ ਕਹਿੰਦੇ ਜਾਲੀ ਲਾ ਦਿਓ, ਤੁਹਾਡਾ ਕੰਮ ਲੇਟ ਹੋ ਜਾਣਾ ਤਾਂ।
ਹਾਂ।
ਹਾਂ ਇਹ ਵੀ ਹੈ।
ਹਾਂ, ਮੈਨੂੰ ਪਤਾ ਵੀ ਟਰਾਲਾ ਹੁਣ ਕੋਈ ਵੀ ਬੰਦਾ ਆਉਂਦਾ ਯਾਰ ਇੱਥੇ ਆ ਥੋੜਾ ਜਿਹਾ ਕੰਮ ਕਰਨਾ, ਕਰਦੇ ਕਰਦੇ ਫਿਰ ਦੇਖ ਲਓ
ਹੂੰ। ਵਾਧਾ ਵਧੀ ਜਾਂਦਾ।
ਚੱਕਰ ਹੋਰ ਆ ਯਾਰ ਬੈੱਡ ਨੂੰ ਤਾਂ ਚੱਲ ਪੱਲੀਆਂ ਲਾ ਕੇ ਵੀ ਅਗਲਾ ਸਾਰ ਲੈਂਦਾ ਐਮਰਜੈਂਸੀ ਟਾਈਮ 'ਚ।
ਕਿੰਨਾ ਕੰਮ ਵੱਧ ਜਾਂਦਾ। ਹਾਂ,
ਹੁਣ ਥੱਲੇ ਦਾ ਤੇ ਉਰੇ ਕਿਆ ਕਰਦੇ ਆ ਥੱਲਾ ਜ਼ਿਆਦਾ ਖਰਾਬ ਹੋਇਆ ਉਹਦਾ ਟਰਾਲੇ ਦਾ।
ਥੱਲਾ ਖਰਾਬ ਹੋਇਆ।
ਚੱਲ ਮਰਾ ਦੇ ਇੱਕ ਵਾਰ ਟਰਾਲੇ 'ਤੇ ਗੇੜਾ। ਦਿਖਾ ਦੇ ਵੀ ਆਹ ਕੰਡੀਸ਼ਨ ਹੈ ਇਹਦੀ ਫਿਰ ਬਾਅਦ ਚੋਂ ਦਿਖਾਉਂਦੇ ਆ।
ਹੋਰੇ ਪੱਤੀ ਲੱਗੂਗੀ।
ਦੱਸ ਜਾਲੀ ਦਾ ਕਿਵੇਂ ਸਿਸਟਮ ਹੋਊਗਾ ਇਹਦਾ? ਉਹ ਭਾਈ ਜਿਹੜੀ ਮੱਛੀ ਉਹ ਇਹ ਕਹਿੰਦਾ ਹੁਣ ਥੱਲੇ ਦੇ ਬੈਠ ਤੈਨੂੰ ਸਮਝਾਵਾਂ ਮੈਂ ਕਿੱਥੇ ਤੇ ਲੱਗਣੀ ਆ ਉਹ।
ਹੂੰ। ਹਾਂ ਕੋਈ ਕਹਿ ਦੇਵੇ ਕਿਤੇ ਵੀ ਰੇਟ ਜ਼ਿਆਦਾ ਜਾਂ ਉਹ ਉੱਥੇ ਤੇ ਹਾਂ ਜੀ।
ਬਹਿ ਬਹਿ ਜਾ ਬਹਿ ਜਾ ਥੱਲੇ ਤੇ। ਆਹ ਉਹ ਦੇਖਦਾ ਬੈਂਡ ਪਾਇਆ ਹੋਇਆ। ਉਹ ਬੈਂਡ ਕੋਲ ਤੇ ਚੱਕਣੀ ਆ ਆਹ ਸਾਰਾ ਵੱਢ ਦੇਣਾ ਉਹਨੇ।
ਹੂੰ।
ਇੱਥੋਂ ਵੱਢ ਕੇ ਉਹ ਬੈਂਡ ਕੋਲ ਤੇ ਤਿਆਰ ਕਰਕੇ ਬੈਂਡ ਸਿੱਧਾ ਕਰਕੇ ਨਾ ਇੱਥੇ ਤੱਕ ਮਜ਼ਬੂਤੀ ਬਣਾ ਕੇ ਫੇਰ ਮੱਛੀ ਹੁੱਕ ਲੱਗਣੀ ਆ।
ਹੂੰ। ਇੱਥੇ ਤੇ ਚੱਕਣੀ ਆ ਇੱਥੇ ਤੇ।
ਬੈੱਡ ਸਿੱਧਾ ਨਹੀਂ ਹੋਣਾ ਬਲ ਜ਼ਿਆਦਾ ਪੈਣਾ ਇਹ ਚ।
ਹਾਂ ਹਾਂ। ਨਹੀਂ ਆਮ ਨਾਰਮਲ ਇੱਥੇ ਤੇ ਜੋੜ ਦਿੰਨੇ ਆ ਸਾਰੇ ਮੱਛੀ ਹੁੱਕ।
ਇੱਥੇ ਤੇ ਜੋੜ ਦਿੰਦੇ ਆ ਇੱਥੇ ਤੇ ਤਾਂ ਫਿਰ 5-7000 ਦਾ ਕੰਮ ਆ ਇਹ।
ਹਾਂ। ਲੋਹਾ ਲੂਹਾ ਪਾ ਕੇ।
ਇਹ ਤਾਂ ਹਾਂ।
ਇਹਨੇ ਤਾਂ ਜਿਵੇਂ ਪ੍ਰੋਪਰ ਫੀਡਿੰਗ ਕਰਨੀ ਆ ਪਿੱਛੇ ਦੇ ਹੁੰਦੀ ਆ ਹੁਣ ਇੱਥੇ ਤੇ ਸਟਾਰਟ ਇੱਥੇ ਤੇ ਉਹ ਤੱਕ ਹੁੰਦੀ ਆ ਉਹ। ਆਹ ਬਲ ਖੋਲਣਾ ਪੈਣਾ ਨਾ ਤੇ ਮੱਛੀ ਹੁੱਕ ਨੂੰ ਬਲ ਲੈਦਾ ਆਉਂਦਾ ਉਹਦੇ ਨਾਲ ਅਟੈਚ ਹੋਣ ਨੂੰ।
ਹੂੰ। ਹਾਂ। ਟਰਾਲੇ ਦੀ ਤਾਂ ਗੱਲ ਬਣ ਜਾਣੀ ਹੁਣ।
ਹਾਂ।
ਬਸ ਲੱਗ ਜਾਣਾ ਨਵਾਂ ਹੀ ਬਣ ਜਾਣਾ ਹੁਣ ਮੰਮੀ।
ਪੇਂਟਿੰਗ ਤਾਂ ਉਹ ਵੀ ਕਰਾ ਲਵੇ ਪੇਂਟ ਦੀ ਵਾਲਾ tralla ਪੇਂਟ ਕਰਨ ਆਉਣਾ ਉਹਨੇ
ਹਾਂ।
ਹਾਂ ਪੇਂਟ ਹੋ ਜਾਣਾ।
ਜਦ ਨੂੰ ਇਹਨੇ ਪੇਂਟ ਹੋ ਜਾਣਾ। ਠੀਕ ਆ।
ਤਿਆਰ ਕਰੀਏ ਫਿਰ ਵੀ ਜਾਲੀ ਦਾ ਹੁਣ ਸੌਦਾ ਹੈਗਾ।
ਜਾਲੀ ਦਾ ਤੇਰਾ ਮਨ ਕਿਆ ਕਹਿੰਦਾ?
ਜਾਲੀ ਦਾ ਹੁਣ ਬੰਦਾ ਤਾਂ ਕਹਿੰਦਾ ਲਵਾ ਦੇ।
ਦੇਖ ਉਹ ਜਾਲੀ ਜੇ ਸਟੀਲ ਦੀ ਚ ਨਹੀਂ ਜਾਣਾ ਮੈਂ ਨਵਾਂ tralla ਬਣਾਉਣਾ ਉਹਨੂੰ ਸਟੀਲ ਦੀ ਜਾਲੀ ਲੱਗਣੀ ਆ।
ਉਹ ਤਾਂ ਲਵਾਣੀ ਹੈ ਫਿਰ।
ਠੀਕ ਆ ਹੁਣ ਮੈਂ ਆਪਣੇ ਜਿਹੜੀ ਸਿੰਗਲ ਟਾਇਰੀਆਂ ਉਹਨੂੰ ਜਾਲੀ ਦੂਈਓ ਲੱਗੀ ਹੋਈ ਆ।
ਲੋਹੇ ਦੀ।
ਸਿੰਪਲ ਲੋਹੇ ਵਾਲੀ ਜਾਲੀ। ਉਹਨੂੰ ਪੇਂਟ ਮਾਰਦੇ ਉਹ ਜਾਲੀ ਲਵਾ ਲਾ ਬਹੁਤ ਘੱਟ ਪੈਸੇ ਸਰ ਜਾਣਾ ਤੇਰਾ।
ਕਿੰਨੇ ਚਲੋ ਆਪਾਂ ਕਰ ਲਾਂਗੇ ਗੱਲ।
ਉਹ ਗੱਲ ਕਰਦੇ ਆ ਆਪਾਂ ਇਹਦੇ ਨਾਲ ਠੀਕ ਆ।
ਜਾਣੀ ਐ ਯਾਰ ਉਹਨੂੰ ਜਰ ਜੁਰ ਪੈਂਦੀ ਆ, ਹੋਰ ਤਾਂ ਕੁਛ ਨਹੀਂ ਹੈਗਾ।
ਉਹ ਜਰ ਨਹੀਂ ਸਿੰਮੇ ਆਪਾਂ ਨੇ ਇਹ ਕਿਹੜਾ ਅੰਦਰ ਖੜਨਾ ਹੈ।
ਨਾ ਨਾ ਪੇਂਟ ਯਾਰ ਆਪਣੇ ਕਿਹੜੀ ਜਲ ਪਈ ਆ ਜਰ ਜੁਰ ਪਈ ਆ ਉਹਨੂੰ।
ਨਾਰਮਲ ਕੰਮ ਨੂੰ ਰੱਖਣਾ ਯਾਰ ਇਹ ਤਾਂ ਮਿਲ ਜਾਣਾ ਦੂਏ ਬਣਨੇ
ਹਾਂ। ਚਲੋ ਠੀਕ ਆ ਜੀ ਸਤਿ ਸ਼੍ਰੀ ਅਕਾਲ ਮਿਲਦੇ ਆ ਅਗਲੇ ਬਲੌਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।